ਫੋਨ ਆਉਂਦਾ, ਕਦੀ ਆਪਣੇ ਕਸਟਡੀ ਭਾ ਦਾ ਆਉਂਦਾ ਵਾ, ਕਦੀ ਵਿਆਹ ਵਾਲੇ ਮੁੰਡੇ ਦਾ ਆਉਂਦਾ ਫੋਨ। ਫੋਨਾਂ ਤੇ ਬਹੁਤ ਜ਼ਿਆਦਾ ਜ਼ੋਰ, ਕਹਿੰਦੇ ਕਿੱਥੇ ਚਲ ਗਏ ਮੁੰਡਿਓ, ਕਿੱਥੇ ਚਲ ਗਏ, ਕਹਿੰਦੇ ਡੀ
ਕਰਦੇ ਬਾਹਰ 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 ਕਿੱਥੇ ਕਿੱਥੇ ਗਿਆ ਵਾ?
ਚਲੀ ਆਪ ਵੇਖ ਲਓ ਅੰਦਰ ਭੱਜ ਗਿਆ ਜੇ। ਓਏ ਆ ਜਾ ਓਏ, ਨਹੀਂ ਸੁਣ ਡਿਆ ਹੁਣ।
ਹੁਣ ਨਹੀਂ ਆਉਂਦਾ। ਚਲੋ ਚੱਲੀ ਆ। ਠੀਕ ਹੈ ਅੰਕਲ ਜੀ, ਬਹੁਤ ਬਹੁਤ ਧੰਨਵਾਦ।
ਚਲੋ ਠੀਕ ਆ ਅੰਕਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਸੋ ਅੱਜ ਦੇ ਵਲੌਗ ਦੀ ਆਪਾਂ ਕਰਤੀ ਆ ਸਟਾਰਟਿੰਗ। ਸੋ ਸਵੇਰ ਦਾ ਵਲੌਗ ਨਹੀਂ ਸਟਾਰਟ ਕੀਤਾ ਆਪਾਂ ਅੱਜ, ਕਿਉਂਕਿ ਉਹ ਵੀਰ ਦਾ ਸੀ ਅੱਜ ਵਿਆਹ, ਰਾਜੇ ਭਾ ਦਾ। ਸੋ ਚੱਕਰ ਇਹ ਪਿਆ, ਇਹ ਭਾ ਅਨਮੋਲ ਦਾ ਫੋਨ ਆ ਜਿਹਦੇ ਵਿੱਚ ਵਲੌਗ ਬਣਦਾ ਪਿਆ ਆ, ਤੇ ਉਦਾਂ ਜਿਹੜਾ ਕਸਟਡੀ ਭਾ ਹੁੰਦਾ ਆਪਣਾ, ਉਹਦਾ ਫੋਨ ਆ, ਉਹਦੇ ਫੋਨ 'ਚ ਮੈਂ ਬਣਾਉਂਦਾ ਜਾਂ ਆਕਾਸ਼ ਦੇ ਫੋਨ 'ਚ, ਕਿਉਂਕਿ ਮੇਰੇ ਵਾਲਾ ਫੋਨ ਆ ਨਾ ਜਿਹੜਾ, ਉਹਦੀ ਸਟੋਰੇਜ ਪੂਰੀ ਨੱਕੋ ਨੱਕ ਫੁੱਲ ਆ। ਨਾਲੇ ਤੁਹਾਨੂੰ ਪਤਾ ਮੇਰੇ ਫੋਨ ਦਾ ਵਾਈਡ ਐਂਗਲ ਕੈਮਰਾ ਨਹੀਂ ਚੱਲਦਾ, ਸੋ ਇਸ ਕਰਕੇ ਮੈਂ ਉਹਦੇ ਵਿੱਚ ਮਤਲਬ ਬਣਾਉਂਦਾ ਨਹੀਂ ਆ, ਬਸ ਉਹਦੇ ਵਿੱਚ ਵਲੌਗ ਅਪਲੋਡ ਹੀ ਕਰਦਾ ਗੱਲਾਂ ਜਾਂ ਐਡੀਟਿੰਗ ਕਰਦਾ। ਤੇ ਬਾਕੀ ਮਿੱਤਰੋ ਕਿੱਦਾਂ ਫਿਰ ਸਿਹਤਾਂ ਹੈਂ, ਪੂਰੇ ਨਜ਼ਾਰੇ ਆ?
ਓਕੇ ਰਿਪੋਰਟਸ। ਨਜ਼ਾਰੇ ਨਜ਼ਾਰੇ ਤੇ
ਐ ਮੈਂ ਆਨਾ ਵੀ ਸਵਰਗ ਆ,
ਨੰਦੇ ਪੂਰੇ ਨੰਦੇ।
ਮੈਂ ਆਨਾ ਚਾਹੀਦਾ ਇਦਾਂ ਤੇ। ਬਾਕੀ ਸ਼ਹਿਰ ਨੂੰ ਜਾਣ ਡੇ ਆਪਾਂ ਹੁਣ ਐਂਡਲੈਸ।
ਮਾਰਨ ਮਾਰਨ ਮਾਰਨ
ਓਏ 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 ਓਏ, ਸਾਡਾ ਤੇ ਹਰਨ ਵੀ ਨਹੀਂ ਹੈਗਾ। ਓ ਭਾ ਓਏ ਰਹਿਣ ਦੇ,
ਧੱਕਾ ਕਰਤਾ ਯਾਰ ਤੂੰ।
ਓਏ ਤੇਰਾ ਨਹੀਂ, ਓ END krati ਓ।
ਲੈ ਧੰਨਵਾਦ।
ਆ ਵਧੀਆ ਸੂਚ ਵਾਲਾ।
ਓਏ ਹੋਏ ਹੋਏ ਹੋਏ, ਆਹੋ ਇਹ ਵਧੀਆ ਹੀ ਆ ਭਰਾਵਾ, ਵਧੀਆ ਹੀ ਉਹ।
ਹਾਂ ਹਾਂ
ਅੱਜ ਪਤਾ ਲੱਗਾ ਜੀ ਜਿਹੜਾ ਸੋਚ ਵਾਲਾ ਫਾਟਕ ਨਵਾਂ ਲਵਾਇਆ ਨਾ ਇੱਥੇ ਗਾਈ ਦੇਣਾ, ਅੱਜ ਪਤਾ ਲੱਗਾ ਜੀ ਅਸਲੀ ਫਾਇਦਾ ਇਹਦਾ।
ਆ- ਅੱਜ ਮੁੱਲ ਪਿਆ ਏ।
ਹਾਂ ਅੱਜ ਮੁੱਲ ਪੈ ਗਿਆ ਜੇ ਫਾਟਕ ਦਾ।
ਆ ਉਹ ਨਹੀਂ ਆ ਫਿਰ ਵੀ ਠੀਕ, ਉਹ ਆਪਣੇ ਵਾਲਾ ਨਹੀਂ ਚੁੱਕਦਾ, ਟਾਂਗਰੇ ਵਾਲਾ।
ਭਲਾ ਕਿਉਂ ਨਹੀਂ ਚੁੱਕਦਾ, ਇਹ ਲਾਗੇ ਆ, ਉਹ ਦੂਰੋਂ ਨਹੀਂ ਪਤਾ ਲੱਗਦਾ ਉਹਨੂੰ, ਪਰ ਉਹ ਗੁਰੂਆ ਚੁੱਕ ਦਿੰਦਾ ਵਾ।
ਆਹੋ, ਇਹ ਲਾਗੇ। ਹਾਂ
ਭਲਾ ਕੀ ਗੱਲ ਆ, ਉਹਨੇ ਮੈਨੂੰ ਦੋ ਤਿੰਨ ਵਾਰ ਲੰਘਾਇਆ ਇਦਾਂ ਹੀ।
ਹਾਂ,
ਉਹ ਕੱਲਾ ਬੰਦਾ ਹੋਵੇ ਨਾ, ਕੱਲੀ ਗੱਡੀ
ਉਹ ਲੰਘ ਤੇ ਅਸੀਂ ਵੀ ਜਾਂਦੇ ਆ।
ਆਹੋ
ਫੇਰ ਲੰਘ ਜਾਂਦੇ ਆ।
ਆਹੋ ਇਹ ਤੇ ਗੱਲ ਹੈਗੀ ਆ। ਬਾਕੀ ਮਿੱਤਰੋ ਵੇਖ ਲਓ, ਵੀਰ ਨੇ ਲੰਘਾਤਾ, ਭਰਾ ਭਲਾ ਹੋਵੇ ਇਹਦਾ ਵੀ। ਹੈਂ
ਵਾਹ, ਤਰੱਕੀਆਂ ਬਖਸ਼ੇ।
ਆਹ ਅੱਗੇ ਕਾਹਲੀ ਸੀ ਸਾਨੂੰ ਵੀ ਹੈਂ, ਇੱਥੇ ਟਾਈਮ ਗੁਰੂਆ ਘੱਟੋ ਘੱਟ ਪੰਦਰਾਂ ਮਿੰਟ ਲੱਗਣੇ।
ਇੱਥੇ ਟਾਈਮ ਲੱਗ ਜਾਣਾ ਸੀ ਤੇ ਉਦਾਂ ਹੀ। ਹਾਂ,
ਆਂਦੇ ਵੀ ਹਨੇਰਾ ਬਹੁਤ ਜ਼ਿਆਦਾ ਹੋ ਚੁੱਕਾ ਆ। ਓਏ ਹੋਏ। ਬਾਕੀ ਮਿੱਤਰੋ ਸ਼ਹਿਰੋਂ ਆਏ ਆ ਤੇ ਹਨੇਰਾ ਇਸ ਵਕਤ ਪੂਰਾ ਜੋਰਾਂ ਸ਼ੋਰਾਂ ਤੇ ਹੋ ਗਿਆ ਵਾ।
ਤੇ ਬਾਕੀ ਮਿੱਤਰ ਹੋਣੀ ਘਰੋਂ ਫੋਨ ਤੇ ਫੋਨ ਆਈ ਜਾਂਦੇ, ਕਦੀ ਕਿਸੇ ਦਾ ਫੋਨ ਆਉਂਦਾ, ਕਦੀ ਆਪਣੇ ਕਸਟਡੀ ਭਾ ਦਾ ਆਉਂਦਾ ਵਾ, ਕਦੀ ਵਿਆਹ ਵਾਲੇ ਮੁੰਡੇ ਦਾ ਆਉਂਦਾ ਫੋਨ। ਫੋਨਾਂ ਤੇ ਬਹੁਤ ਜ਼ਿਆਦਾ ਜ਼ੋਰ, ਕਹਿੰਦੇ ਕਿੱਥੇ ਚਲ ਗਏ ਮੁੰਡਿਓ, ਕਿੱਥੇ ਚਲ ਗਏ?
ਹਾਂ।
ਕਹਿੰਦੇ ਡੀਜੇ ਕਿਉਂ ਲਵਾਇਆ ਵਾ? ਇਹ ਕੀ ਚੱਕਰ? ਆਂਦੇ ਡੀਜੇ ਦਾ ਅਸੀਂ ਡੀਜੇ ਵਾਲੇ ਨੂੰ ਘੱਲਦੇ ਲੱਗੇ ਆ।
ਨੱਚਣਾ ਨਹੀਂ ਜੇ ਤੇ
ਹਾਂ।
ਆਹੋ, ਆਂਦੇ ਮਤਲਬ ਰੈਂਟ ਪੈਣ ਡਿਆ ਡੀਜੇ ਦਾ, ਹੈ ਆਂਦੇ ਕੋਈ ਫਲੋਰ ਦੇ ਉੱਤੇ ਨਹੀਂ ਹੈਗਾ।
ਹੂੰ। ਹਾਂ।
ਤੇ ਮਿੱਤਰੋ ਬਾਕੀ ਆਪਾਂ ਗੱਡੀ ਖਿੱਚੀ ਤੁਰੀ ਜਾਂਦੇ, ਖਿੱਚੀ ਤੁਰੀ ਜਾਂਦੇ ਆ।
ਵੇਟਿੰਗ ਸਾਡੀ ਹੋਣ ਦੀ ਹੈ। ਵੇ
ਇਸੇ ਚੱਕਰ 'ਚ ਵੀ ਆਪਾਂ ਹੋ ਗਏ ਲੇਟ, ਤੇ ਹੁਣ ਜਾਂਦਿਆਂ ਲੱਗੂਗੀ ਮਹਿਫਲ ਰਾਜੇ ਦੇ ਘਰ। ਵਿਆਹ ਵਾਲਾ ਵੀਰ ਪਰ ਅੱਜ ਗੁੱਸੇ 'ਚ ਬੜਾ ਨਾ, ਕਹਿੰਦਾ ਮੁੰਡੇ ਗਏ ਆ ਤੇ ਇੱਥੇ ਨਹੀਂ ਆਉਂਦੇ, ਹੈਗੀ ਨਾ ਗੱਲ।
ਹਾਂ। ਹੂੰ। ਹਾਂ।
ਬਾਕੀ ਮਿੱਤਰ ਦਾ ਗਿਆ ਕੇ ਗੁੱਸਾ ਠੰਡਾ ਕਰਦੇ ਆ, ਕਿਉਂ ਹੈਪੀ
ਹਾਂ।
ਭਾਬੀ ਕੋਲੋਂ ਭਾਬੀ ਕੋਲੋਂ ਕਰਾਉਂਦੇ ਗੁੱਸਾ ਠੰਡਾ।
ਜੀ? ਆਹੋ, ਉਹ ਤੇ ਹੋ ਹੀ ਜਾਣਾ। ਬਾਕੀ ਮਿੱਤਰੋ ਫੋਨ ਤੇ ਫੋਨ ਇਸ ਵਕਤ ਚੜਿਆ ਆਉਂਦਾ ਵਾ। ਸੋ ਆਜੋ ਸਿੱਧਾ ਮਿਲਦੇ ਆ ਰਾਜੇ ਦੇ ਘਰੇ, ਤੇ ਜੁੜੇ ਰਹੋ ਸਾਡੇ ਨਾਲ। ਤੇ ਭਰਾ ਮੇਰੇ ਇੱਕ ਕੰਮ ਜ਼ਰੂਰ ਕਰਿਓ, ਚੈਨਲ ਨੂੰ ਵੀਰ ਮੇਰਾ ਜ਼ਰੂਰ Subscribe ਕਰ ਲਿਓ।
Subscribe.
ਹਾਂ, ਜੋ ਵੀ ਸੁਣਿਓ।
ਬਾਕੀ ਹੈਪੀ ਨੇ ਕਿਹਾ ਨਾ।
ਹਾਂ, ਬਾਕੀ ਹੈਪੀ ਦਾ ਤੁਹਾਨੂੰ ਪਤਾ ਵਾ, ਉਹ ਫਲੂਐਂਸ ਇਦਾਂ ਦੀ ਆ ਉਹਦੀ, ਮਤਲਬ ਵੀ ਹਾਂ ਘੈਂਟ ਆ, ਹੈਗੀ ਨਾ ਗੱਲ ਵੀ ਹਾਂ
ਇੰਨਾ ਮਿੱਠਾ ਬੋਲਿਆ ਨਾ। ਹਾਂ।
ਬਹੁਤ ਜ਼ਿਆਦਾ। ਮੈਂ ਨਾ ਮਿਸ਼ਰੀ ਮੂੰਹ ਚੋਂ ਡਿੱਗਣ ਡੈ ਪਈ ਤੇ ਹੈਂ ਮਿਸ਼ਰੀ ਵੀ ਮਤਲਬ ਥੋੜਾ ਹੀ
ਹਾਂ। ਹਾਂ।
ਫਿੱਕੀ ਪੈਣ ਡਈ ਆ,
ਛੋਟਾ ਲਫ਼ਜ਼ ਕਹਿ ਤਾ।
ਹਾਂ।
ਫਿੱਕੀ ਪੈਣ।
ਮਿੱਤਰੋ ਹਨੇਰਾ ਬਹੁਤ ਆ, ਗਾੜੀ ਅੱਗੇ ਕੁਛ ਨਹੀਂ ਦਿਖਣ ਡਿਆ। ਸੋ ਆਪਾਂ ਅਗਲੀ ਕਲਿੱਪ ਉੱਥੇ ਲੈਨੇ ਜਾ ਕੇ ਹੁਣ।
ਸੋਨੂ ਹੀ ਬਸ ਕਰ ਆ ਵੇਖ ਲਾ।
ਹਾਂ, ਕੰਮ ਔਖਾ ਹੋ ਗਿਆ ਤੇ ਗੱਡੀ ਦੀ ਚਾਬੀ ਨਹੀਂ ਲੱਭਣ ਦੀ। ਹੁਣ ਵੇਖ ਲਓ,
ਉਹ ਵੇਖਣ ਗਿਆ ਉੱਥੇ, ਉੱਥੇ ਪਿੱਛੇ ਪਿੱਛੇ।
ਸੋਨੂ ਭਾ ਲੱਭਣ ਡਿਆ ਤੇ ਪਰ ਸੋਨੂ ਭਾ ਨੂੰ ਵੀ ਨਹੀਂ ਲੱਭਣ ਡਈ, ਕਸਟਡੀ ਭਾ ਨੂੰ।
ਆ ਯਾਰ, ਓ ਯਾਰ ਸਵੇਰੇ ਕਾਲਜ ਜਾਣਾ, ਸੋਣਾ ਯਾਰ।
ਕਿੱਥੇ ਹੋਊਗੀ ਚਾਬੀ ਯਾਰ? ਆ ਵੇਖ ਲਓ, ਗੱਡੀ ਉੱਥੇ ਖਲੋਤੀ ਜੇ ਮਿੱਤਰੋ।
ਚਲੋ guys, have a nice good night.
Good night. ਉਹ ਕਿੱਥੇ ਚਾਬੀ?
ਚਾਬੀ ਲੱਭਣ ਡਈ ਯਾਰ, ਪਤਾ ਨਹੀਂ।
ਆ ਲੈ, ਝੋਨੇ ਹੀ ਤੇਰੀ ਸੁੱਟਤੀ ਕਿਤੇ।
ਓਏ ਯਾਰ,
ਇਹ ਗਾੜੀ ਦੂਜੀ ਸੀ, ਇਹ ਗਾੜੀ ਮੂਲੀ ਸੀ।
ਚੱਲ ਚਾਬੀ ਗਵਾਚ ਗਈ ਉਹ। ਇਹਨੂੰ ਵੀਡੀਓ ਬਣਾਉਂਦੀ ਪਈ, ਚਾਬੀ ਗਵਾਚ ਗਈ, ਵੀਡੀਓ ਬਣਾਉਂਦੀ ਪਈ ਹੈ। ਵਾਹ, ਵੇ ਲੋ, ਜਿਹੜੀ ਗੱਡੀ ਉਹਨੂੰ ਵੀਡੀਓ ਬਣਾਉਂਦੀ ਪਈ ਹੈ।
ਨਹੀਂ ਸਤਵੰਦਰ, ਤੂੰ ਪੁੱਤ ਆਪ ਫੜਿਆ ਕਰਨਾ।
ਓਏ ਇਹਨਾਂ ਨੂੰ ਫੜਾਈ ਸੀ, ਇਹ ਸਾਲਿਆਂ ਪਤਾ ਨੀ ਕਿੱਥੇ ਸੁੱਟਤੀ।
ਕਿਹਨੂੰ ਫੜਾਈ ਕਿਹਨੂੰ ਤੂੰ?
ਓਹੋ, ਉਹਨਾਂ ਮੋਬਾਈਲ ਰਾਹੀਂ ਕਿਤੇ ਇਦਾਂ ਸੁੱਟਤੀ ਕਿਤੇ।
ਸੋਨੂ ਨੂੰ। ਆ ਵੇਖ ਲਓ, ਸੋਨੂ ਚਾਬੀ ਲੱਭੀ ਜਾਂਦਾ ਏ। ਵਰਿੰਦਰ ਨੂੰ ਫੋਨ ਕਰ ਯਾਰ।
ਉਹਦੇ ਕੋਲ ਹੀ ਆ ਮੈਨੂੰ ਲੱਗਦਾ ਚਾਬੀ।
ਓਏ ਉਹ ਸ਼ਦਾਈ ਬਣਾਉਣ ਡਿਆ, ਮੈਨੂੰ ਪਤਾ ਨਾ।
ਹਾਂ,
ਓਏ ਰਾਜ ਨੂੰ ਕਹਿ ਵਰਿੰਦਰ ਨੂੰ, ਤੂੰ ਨੰਬਰ ਹੈਗਾ ਤੇਰੇ ਕੋਲ?
ਮੇਰੇ ਕੋਲ ਹੈਗਾ।
ਲਾ ਫਿਰ ਉਹਨੂੰ।
ਇੱਕੋ ਮਿੰਟ ਓਏ, ਉਹ ਚਾਬੀ ਉਹ ਕੋਈ ਆ ਯਾਰ, ਸ਼ਦਾਈ ਬਣਾਉਣ ਡਿਆ ਉਹ ਬਾਬੇ ਕੋ ਆ।
ਕੌਣ ਆ? ਬਾਬੇ ਨੂੰ ਆਵਾਜ਼ ਮਾਰ। ਫੋਨ ਕਰ ਨਾ, ਪ੍ਰੇਮ ਨਾਲ ਕਢਾ ਇੱਧਰ।
ਉਹਨੂੰ ਪੁੱਛ ਉਹਨੂੰ ਓਏ,
ਇੰਦਰ, ਪ੍ਰੇਮ ਨਾਲ ਕਢਾ ਉਹਨੂੰ, ਆਹ ਜਾਣ ਜਾਣਾ ਬੇ।
ਓ ਯਾਰ ਨਹੀਂ, ਉਹ ਰਾਏ ਨੂੰ ਫ- ਰ- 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 ਜਾ।
ਉਹ ਭਾ ਕੋ ਚਾਬੀ ਨਿਕਲੀ ਜੇ, ਵੇਲੋ ਦਿੱਤੀ ਨਹੀਂ ਉਹਨੇ, ਝੂਠ ਬੋਲੀ ਜਾਂਦਾ ਵੀ ਆਂਦਾ ਮੇਰੇ ਕੋ ਚਾਬੀ ਹੈ ਹੀ ਨਹੀਂ ਆ।
ਉਹ ਤੁਹਾਨੂੰ ਅੰਕਲ ਵਿਚਾਰੇ ਨੇ ਦਾਤਾ ਉਹ ਆਪਣੇ ਆਪ ਬਾਹਰ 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 ਕਿੱਥੇ ਕਿੱਥੇ ਗਿਆ ਵਾ?
ਹਾਂ ਹੁਣ ਚਲੀ ਆਪ ਵੇਲੋ ਅੰਦਰ ਭੱਜ ਗਿਆ ਜੇ। ਓਏ ਆ ਜਾ ਓਏ, ਨਹੀਂ ਸੁਣ ਡਿਆ ਹੁਣ।
ਹੁਣ ਨਹੀਂ ਆਉਂਦਾ। ਚਲੋ ਚੱਲੀ ਆ। ਠੀਕ ਹੈ ਅੰਕਲ ਜੀ, ਬਹੁਤ ਬਹੁਤ ਧੰਨਵਾਦ।
ਚਲੋ ਠੀਕ ਆ ਅੰਕਲ ਜੀ।
ਚੰਗਾ ਜੀ।
ਗੁਰੂਆ
ਵੱਜ ਗਏ ਰਾਤ ਦੇ ਸਾਢੇ ਗਿਆਰਾਂ ਦਾ।
ਸਾਢੇ ਗਿਆਰਾਂ ਹੋ ਚੁੱਕੇ ਰਾਤ ਦੇ।
ਅਸੀਂ ਚਾਬੀਆਂ ਲੱਭਦੇ ਫਿਰਨ ਨੇ, ਵੇਖ ਲਓ।
ਬੰਦਾ ਬੰਦਾ ਥੋੜਾ।
ਆ ਜੀ, ਓਏ ਹੋਏ।
ਆ ਵੇਖ ਲੋ ਗਾਇਸ, ਆ ਵੇਖ ਲੋ, ਆ ਕੀ ਜੇ, ਆ ਵੇਖ ਲੋ ਉਹਦੇ ਕੋਲ ਚਾਬੀ, ਸਾਨੂੰ ਆਂਦਾ ਚਾਬੀ ਨਹੀਂ ਹੈਗੀ। ਵੇਖ ਲੋ ਸਾਡੇ ਨਾਲ ਪ੍ਰੈਂਕ ਕਰਨ ਡਿਆ। ਵੇਖ ਲੋ, ਆਹ ਕੋਈ ਗੱਲਾਂ ਚੰਗੀਆਂ ਵਾ?
ਨਾ, ਬਿਲਕੁਲ ਨਹੀਂ।
ਹੈਗੀ ਨਾ ਗੱਲ? ਵੇਖ ਲੋ ਅਸੀਂ ਗੱਡੀ ਉੱਥੇ ਵਿਆਹ ਵਾਲੇ ਘਰ ਸਾਰੇ ਸਾਡੇ ਵਾਲੇ ਵੇਖਣ ਡੇ ਆ ਵੀ ਗੱਡੀ ਦੀ ਮਤਲਬ ਇੰਨਾ ਇਹ ਭੁੜਕੇ ਆ ਤੇ ਨੱਚਣ ਬੁੱਚਣ ਭੁੜਕਣ ਡੇ ਆ, ਤੇ ਹੁਣ ਚਾਬੀ ਨਹੀਂ ਲੱਭਣ ਦੀ ਗੱਡੀ ਦੀ।
ਹੂੰ ਬੰਦਾ ਹੁਣ
ਅਸੀਂ ਘਰੋਂ ਇਹਨੂੰ ਠਾ ਕੇ ਫੇਰ ਚਾਬੀ ਕਢਾ ਕੇ ਤੇ ਫੇਰ ਲਿਆਂਦੀ ਜੀ। ਹੁਣ ਵੇਖ ਲੋ
ਹੁਣ ਸੋਣ ਉੱਥੇ ਸੋਣ ਦੀ ਮੰਮੀ ਫੋਨ ਲਈ ਦੀ ਬਾਰ ਬਾਰ।
ਆ
ਉਹ ਵੀ ਆਏ ਤੂੰ।
ਭਜਾ ਹੁਣ ਕਿੰਨਾ ਕੁ ਲਵਾਂ ਇਹ ਮਾਮਾ ਗਾੜੀ ਆਰ ਵਨ ਆ, ਪਰ ਇਹ ਆਰ ਵਨ ਨਾਲ ਜ਼ਿਆਦਾ ਭਜਦਾ ਗਾੜੀ।
ਉਹ ਜਾ ਜਾ।
ਆ
ਇੱਕ ਮਿੰਟ ਬਹਿ ਜਾਓ, ਉਹ ਬਹਿ ਜਾਓ।
ਵੇਖ ਲੋ, ਆ ਭਰਾਵਾ ਚਾਬੀ ਉਹ ਕੋਲ ਲਿਆਂਦੀ ਹੁਣ।
ਚੱਲ ਕੋਈ ਨੀ, ਬਹਿ ਜਾਓ ਇੱਕ ਮਿੰਟ।
ਇੱਕ ਉਹ ਬਾਬੇ ਕੋ ਸ਼ਦਾਈ ਵੇਲਾ ਕੱਢਾ ਈ, ਦੱਸਿਆ ਹੀ ਨਹੀਂ ਉਹਨੇ।
ਇੱਕ ਓਏ ਇੱਕ ਮਿੰਟ ਬਹਿ ਤੇ ਜਾਓ। ਉਹ ਬਹਿ ਤੇ ਜਾਓ ਇੱਕ ਮਿੰਟ।
That's declare ਕਰਦੇ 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 ਉੱਤੇ ਸੋਣ ਤੇਰੀ ਮੰਮੀ ਫੋਨ ਲਾਈ ਜਾਂਦੇ ਫਿਰ।
ਕਰਦਾ ਡਿਕਲੇਅਰ ਕਰਦਾ ਤੇ ਉਹਦਾ ਵਿਆਹ ਕਰਾਉਣਾ
ਆਈ ਤਾਂ ਵਿਆਹ ਕਰਾਉਣਾ।
ਆਂਦਾ, ਵਿਆਹ ਕਰਾਉਣਾ ਵਾ ਕੀ ਚੱਕ ਨਹੀਂ ਨਹੀਂ ਵਿਆਹ ਕਰਾਉਣਾ ਕੀ ਮਤਲਬ ਕੀ ਮਕਸਦ ਨਾਲ? ਮੰਮੀ ਜਿਆਦੇ ਫੋਨ ਆਉਂਦੀ ਤਾਂ ਕਰਾਉਣਾ ਵਾ। ਵੇਖ ਲੋ ਆਹ ਕੰਮ ਔਖਾ ਏ।
ਉਹਨੇ
ਹੁਣ ਆਪਾਂ ਆਹ ਵੀਰ ਦਾ ਵਿਆਹ ਕੀਤਾ ਨਾ, ਹੁਣ ਅਗਲੀ ਵਾਰ ਹੁਣ ਸੋਨੂ ਦੇ ਵਿਆਹ ਦੇ ਆਪਾਂ ਸਿੱਧੇ ਮਿਲਾਂਗੇ।
ਹਾਂ, ਬਿਲਕੁਲ ਬਿਲਕੁਲ।
ਹੈ ਅਸਤਰ ਆਹ ਜਿਹੜਾ ਤਰਾ
ਮੰਮੀ ਦਾ ਫੋਨ ਆਇਆ, ਮੰਮੀ ਦਾ।
ਖੁਸ਼ ਆ
ਨਿਆਰੇ ਆ ਕਰਦੇ, ਕਹਿੰਦੇ Subscribe ਕਰੋ।
ਹੁਣ ਇੱਕ ਨਿਊ ਜਰਨੀ।
ਲਾਗੇ ਲਿਆ ਓਏ,
Subscribe ਕਰੋ ਚੈਨਲ।
ਉੱਚੀ ਬੋਲ, ਉੱਚੀ ਬੋਲ।
ਖੁਸ਼ੀ ਬੜੀ ਆ ਯਾਰ, ਬੋਲਿਆ ਨਹੀਂ ਜਾਂਦਾ। ਉਹ ਖੁਸ਼ੀ ਖੁਸ਼ੀ ਬੜੀ ਆ, ਖੁਸ਼ੀ ਬੜੀ ਆ।
ਉਹ ਭੱਜ ਗਿਆ, ਆਂਦਾ Subscribe. ਓਏ ਮੈਨੂੰ ਪਾ ਸੋਨੂ ਚੌਲ ਓਏ ਲੈ ਆ।
ਭਾਬੀ ਜੀ, ਅਸੀਂ ਸਾਰੇ ਇ- ਇੱਕ ਥਾਂ ਹੀ ਆ।
ਲੈ ਮਿੱਤਰੋ, ਉਹ ਦਹੀਂ ਇਹੋ ਹੀ ਆ ਨਾ, ਉਹ ਦਹੀਂ ਇਹੋ ਹੀ ਆ ਨਾ ਓਏ।
ਨਹੀਂ ਨਹੀਂ, ਅਸੀਂ ਅਸੀਂ ਨਾਲ ਲੈ ਕੇ ਆਵਾਂਗੇ ਸਤਿੰਦਰ ਹੋਣੀ ਆ ਤੇ ਆ ਆਪਣੇ ਆਕਾਸ਼।
ਆਹੋ ਆਏ ਹੋਏ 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 ਆ।
ਅਸੀਂ ਹੁਣ ਬਸ ਹੁਣ ਨਹੀਂ ਨਹੀਂ, ਤੁਸੀਂ ਨਹੀਂ, ਪੰਜਾਂ ਪੰਜ ਪੰਜਾਂ ਸੱਤਾਂ ਮਿੰਟਾਂ ਤੱਕ ਤਾਂ ਰੋਟੀ ਖਾ ਕੇ ਤੇ ਤੁਸੀਂ ਪੰਦਰਾਂ ਮਿੰਟਾਂ ਤੱਕ ਅਸੀਂ ਆ ਗਏ। ਰੋਟੀ ਖਾ ਕੇ ਤੇ ਪੰਦਰਾਂ ਮਿੰਟ ਤੱਕ ਅਸੀਂ ਆ ਗਏ ਬਸ।
ਮੇਰੇ ਲਈ ਵੀ ਲਿਆਓ ਯਾਰ ਕੁਛ। ਵੇਖ ਲਓ ਸੁਣਦੇ ਨਹੀਂ ਇਹਦੇ। ਉਹ ਮੈਂ ਕਹਿਣ ਡਿਆ ਉਹ ਭਰਾ ਖੱਟੇ ਰੰਗ ਦੇ ਚੌਲ ਪਾ ਕੇ ਲਿਆਓ ਓਏ।
ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅਸੀਂ ਪੰਦਰਾਂ ਮਿੰਟ ਤੱਕ ਨਹੀਂ ਵੇਟ।
ਓਏ ਓਏ ਓਏ,
ਓਏ ਇੱਥੇ ਪਾ, ਇੱਥੇ।
ਪੰਦਰਾਂ ਪੰਦਰਾਂ ਮਿੰਟ ਵੇਟ।
ਪਾਵਾਂਗੇ ਪਾਵਾਂਗੇ।
ਹੈਂ, ਇਹ ਜਾਂਦੀ ਆ।
ਹੂੰ
ਵੇਖ ਲਓ ਮਿੱਤਰੋ, ਏਦਾਂ ਹੁੰਦਾ ਜੇ, ਕਿਸੇ ਤੇ ਨਿਰਭਰ ਨਾ ਰਹੋ, ਆਪਣਾ ਕੰਮ ਆਪ ਕਰੋ। ਵੇਖ ਲਓ ਕੋਈ ਨਹੀਂ ਕਿਸੇ ਨੂੰ ਵੇਲਾ ਆ ਵੇਲਾ ਆ ਵੀਰ ਹੁਣੀ ਉਦਾਂ ਬੈਠੇ ਆ, ਇੱਧਰ ਕਰ ਮੜਾਇਆ। ਆ ਵੀਰ ਹੁਣੀ ਆਪਣੀ ਵੇਲਾ ਰੋਟੀ ਪਾ ਕੇ ਆਪੇ ਬਹਿ ਗਏ ਜੀ।
ਤੇ ਭਰਾਵਾ ਤੇ ਤੈਨੂੰ ਕਹਿੰਦੇ ਲੈ ਤੇ ਚੱਲ ਗੱਲ ਹੋਈ ਕੋਈ ਆਪ ਨੂੰ ਡਿਆ ਪਾਉਣੀ ਚਾਹੀਦੀ ਨਾ।
ਮੈਨੂੰ ਪੁੱਛਿਆ ਇਹਨੇ ਇੱਕ ਹੋਰ ਵਾਰੀ ਨਹੀਂ। ਵੇਲਾ
ਜੋ Chache ਨੇ ਕਹਿਤਾ ਸੋ ਕਹਿਤਾ, ਕਿਉਂ ਵੀ?
ਕੰਮ ਔਖਾ ਯਾਰ। ਓਏ ਆ ਕਿੱਦਾਂ ਪਾਉਣੇ ਆ ਚੌਲ?
ਆਵੇ ਇੱਥੇ ਪੈ ਜੇ ਗੱਲ।
ਚਾਹੇ ਤੈਨੂੰ ਸੋਚ ਨੇ ਆਪਣਾ ਉਥੇ ਮੰਗਣਾ
ਖੱਟੇ ਚੌਲ ਪਾ ਲੈ ਜੇ।
ਜਾਨ ਪਛਾਣ ਹੈਗੀ
ਕਿੱਥੇ ਬੋਲ?
ਖਾਲਸਾ ਕੋਲ ਉਹ ਵੀ ਆਪਣੇ Chache ਨੇ ਖਾਲਸਾ ਕੋਲ ਤੇ ਭੰਗੜੇ ਰਹੇ, ਭੰਗੜੇ ਟੀਮ ਚ ਰਹੇ।
ਚਮਚਾ ਕਿੱਥੇ ਓਏ? ਉਹ ਚਮਚਾ ਕਿੱਥੇ ਆ?
ਵਿਖਾ ਦੋ, ਵਿਖਾ ਦੇ
ਚਮਚਾ ਕਿੱਥੇ ਆ?
ਖਾਵੇ ਪੈ ਪਰੇ ਪਏ ਉਹ ਕਹਿ ਉਹ ਵਿਖਾਉਣ ਕਹਿ ਲੱਗੇ, ਕਹਿ ਨਹੀਂ ਲੱਗੇ ਉਹ ਲਾਲ ਉਹ ਨੀਲੀ ਜਰਾਬੀ ਕਰਨੀ ਲੱਗੇ।
Chache ਨੂੰ ਵਿਖਾ। ਪੂਰਾ ਭੰਗੜੇ ਸਟੈਪ ਹੁੰਦੇ ਪੂਰੇ Chache ਨੂੰ ਨਜ਼ਾਰਾ ਦਵਾਤਾ ਅੱਜ,
ਇੱਕੋ ਹੀ ਨਿਕਲਿਆ ਚਮਚਾ ਵੇਲਾ।
ਹੂੰ।
ਸਹੀ ਗੱਲ ਈ।
ਕਿਉਂ ਵੀ?
ਵੇਖ ਲਓ।
ਮੈਂ
ਸਵਿੰਦਰ Bhinder ਵੀਰ ਦਾ ਚਾਹ, ਸਾਡਾ ਚਾਹ।
ਮੈਂ ਅੱਜ ਬਿਮਾਰ ਸੀ, ਇਹਨੂੰ ਪਤਾ ਸਾਰੇ ਦਿਨ ਮੈਂ ਮੰਜੇ ਤੋਂ ਨਹੀਂ ਉੱਠਿਆ।
ਹਾਂ,
ਤੇ ਕਰਤਾ ਨਾ ਕਾਇਮ ਅੱਜ ਫਿਰ।
ਅੱਜ ਕਾਇਮ ਹੋ ਗਏ ਨਾ, ਕਾਇਮ ਹੁਣ ਹੋ ਗਏ ਨਾ ਬਸ।
ਬਸ।
ਖਤਮ ਕਰ।
ਲੋ ਵੀ ਮਿੱਤਰੋ, ਅੱਜ ਦੇ ਵਲੌਗ ਦੀ ਆਪਾਂ ਇੱਥੇ ਕਰਦੇ ਹਾਂ ਸਮਾਪਤੀ। ਸੋ ਮਿਲਦੇ ਹਾਂ ਆਪਾਂ ਜਲਦੀ ਅਗਲੇ ਵਲੌਗ ਦੇ ਵਿੱਚ। ਸੋ ਭਰਾ ਮੇਰੇ ਚੈਨਲ ਨੂੰ ਜਰੂਰ Subscribe ਕਰ ਲਿਓ।
ਬਾਏ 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 ਕਰੋ।
ਸੋ ਅੱਜ ਦੇ ਲਈ ਸਾਰਿਆਂ ਨੂੰ ਮੇਰੇ ਵੱਲੋਂ।